ਪ੍ਰਧਾਨ ਮੰਤਰੀ ਨਰੇਂਦਰ ਮੋਦੀ ਦੀ ਪ੍ਰੀਕਸ਼ਾ ਪੇ ਚਰਚਾ ਦਾ ਸੱਤਵਾਂ ਐਡੀਸ਼ਨ ਉਨੱਤੀ ਜਨਵਰੀ ਨੂੰ ਹੋਵੇਗਾ। ਕੇਂਦਰੀ ਸਿੱਖਿਆ ਮੰਤਰਾਲੇ ਨੇ ਕਿਹਾ ਕਿ ਇਸ ਸਾਲ ਹੋਣ ਵਾਲੀ ਗੱਲਬਾਤ ਦੌਰਾਨ ਇਸ ਵਿਲੱਖਣ ਪ੍ਰੋਗਰਾਮ ਰਾਹੀਂ ਚਾਰ ਹਜ਼ਾਰ ਤੋਂ ਵੱਧ ਪ੍ਰਤੀਭਾਗੀ ਪ੍ਰਧਾਨ ਮੰਤਰੀ ਨਾਲ ਗੱਲਬਾਤ ਕਰਨਗੇ। ਇਹ ਸਮਾਗਮ ਨਵੀਂ ਦਿੱਲੀ ਦੇ ਪ੍ਰਗਤੀ ਮੈਦਾਨ ਵਿੱਚ ਪੈਂਦੇ ਭਾਰਤ ਮੰਡਪਮ ਵਿੱਚ ਕਰਵਾਇਆ ਜਾ ਰਿਹਾ ਹੈ। ਪ੍ਰੀਕਸ਼ਾ ਪੇ ਚਰਚਾ ਇੱਕ ਅਜਿਹਾ ਪ੍ਰੋਗਰਾਮ ਹੈ ਜਿੱਥੇ ਦੇਸ਼ ਅਤੇ ਵਿਦੇਸ਼ਾਂ ਦੇ ਵਿਦਿਆਰਥੀ, ਮਾਪੇ ਤੇ ਅਧਿਆਪਕ ਪ੍ਰੀਖਿਆਵਾਂ ਤੇ ਸਕੂਲਾਂ ਤੋਂ ਬਾਅਦ ਦੀ ਜ਼ਿੰਦਗੀ ਨਾਲ ਸੰਬੰਧਿਤ ਚਿੰਤਾਵਾਂ ਤੇ ਚਰਚਾ ਕਰਨ ਲਈ ਪ੍ਰਧਾਨ ਮੰਤਰੀ ਨਾਲ ਗੱਲਬਾਤ ਕਰਦੇ ਨੇ। ਪ੍ਰੀਕਸ਼ਾ ਪੇ ਚਰਚਾ ਨੌਜਵਾਨਾਂ ਲਈ ਤਣਾਅ ਮੁਕਤ ਮਾਹੌਲ ਸਿਰਜਣ ਲਈ ਪ੍ਰਧਾਨ ਮੰਤਰੀ ਮੋਦੀ ਦੀ ਅਗਵਾਈ 'ਚ ਸ਼ੁਰੂ ਕੀਤੇ ਗਏ ਵੱਡੇ ਅੰਦੋਲਨ ਐਗਜ਼ਾਮ ਵਾਰੀਅਰਸ ਦਾ ਹਿੱਸਾ ਹੈ। ਦੇਸ਼ ਦੇ ਹੋਰਨਾਂ ਹਿੱਸਿਆਂ ਦੀ ਤਰ੍ਹਾਂ ਪੰਜਾਬ ਵਿੱਚ ਵੀ ਪ੍ਰਧਾਨ ਮੰਤਰੀ ਦੀ ਪ੍ਰੀਕਸ਼ਾ ਪੇ ਚਰਚਾ ਪ੍ਰੋਗਰਾਮ ਨੂੰ ਲੈ ਕੇ ਵਿਦਿਆਰਥੀਆਂ, ਅਧਿਆਪਕਾਂ ਤੇ ਮਾਪਿਆਂ ਵਿੱਚ ਭਾਰੀ ਉਤਸ਼ਾਹ ਹੈ। ਹਰ ਕੋਈ ਉਨੱਤੀ ਜਨਵਰੀ ਨੂੰ ਨਵੀਂ ਦਿੱਲੀ ਵਿੱਚ ਹੋਣ ਵਾਲੇ ਇਸ ਸਮਾਗਮ ਦੇ ਸੱਤਵੇਂ ਐਡੀਸ਼ਨ ਦਾ ਬੇਸਬਰੀ ਨਾਲ ਇੰਤਜ਼ਾਰ ਕਰ ਰਿਹਾ ਹੈ। ਇਸ ਪ੍ਰੋਗਰਾਮ ਨੂੰ ਲੈ ਕੇ ਅਧਿਆਪਕ ਵਿਦਿਆਰਥੀਆਂ ਨੂੰ ਇਸ ਪ੍ਰੋਗਰਾਮ ਨਾਲ ਜੁੜਨ ਲਈ ਪ੍ਰੇਰਿਤ ਕਰ ਰਹੇ ਨੇ, ਕਿਉਂ ਜੋ ਇਸ ਸਮਾਗਮ ਦੌਰਾਨ ਪ੍ਰਧਾਨ ਮੰਤਰੀ ਸਾਲਾਨਾ ਪ੍ਰੀਖਿਆ ਨੂੰ ਤਣਾਅ ਮੁਕਤ ਬਣਾਉਣ ਲਈ ਨੁਕਤੇ ਸੁਝਾਉਂਦੇ ਨੇ, ਜਿਸ ਨਾਲ ਵਿਦਿਆਰਥੀ ਇਸ ਨੂੰ ਇੱਕ ਉਤਸਵ ਦੇ ਤੌਰ ਤੇ ਦੇਖਦੇ ਨੇ।
नमस्कार, आज हम आप सभी को परीक्षा पे चर्चा की कुछ मुख्य बातों से अवगत करवाने जा रहे हैं।
परीक्षा योद्धा एग्जाम वॉरियर किताब का एक हिस्सा है।
प्रधानमंत्री मोदी जी ने इसकी शुरुआत दो हज़ार अठारह में की थी।
इसका आयोजन मोदी जी के द्वारा युवाओं के लिए तनाव मुक्त माहौल बनाने के लिए किया गया है।
इसका उद्देश्य छात्रों को मुस्कुराहट से परीक्षा में सफल बनाना है
और इसी परीक्षा के तनाव को सफलता में बदलना है।
इसमें मोदी जी बोर्ड परीक्षा से पहले छात्राओं से संवाद करते हैं
और उनके सवालों का जवाब देते हैं।
हम सभी ने भी इसमें भाग लिया है और आशा करते हैं कि आप सब भी हिस्सा लेंगे
और अपने परीक्षा के डर को दूर करेंगे।
और अपने परीक्षा के डर को दूर करेंगे। धन्यवाद।
धन्यवाद।
ਪ੍ਰੀਖਿਆ ਪੇ ਚਰਚਾ ਜਿਹੜਾ ਪ੍ਰੋਗਰਾਮ ਹੈਗਾ ਹੈ, ਸਾਡੇ ਮਾਨਯੋਗ ਪ੍ਰਧਾਨ ਮੰਤਰੀ ਜੀ ਵੱਲੋਂ ਸ਼ੁਰੂ ਕੀਤਾ ਗਿਆ, ਜਿਹਦੇ ਵਿੱਚ ਕਿ ਉਹ ਬੱਚਿਆਂ ਨੂੰ ਤਣਾਅ ਮੁਕਤ ਤੇ ਸੰਤੁਲਿਤ ਰਹਿ ਕੇ ਸੰਯਮਿਤ ਢੰਗ ਨਾਲ ਆਪਣੇ ਪ੍ਰੀਖਿਆ ਦੀ ਤਿਆਰੀ ਕਰਨ ਲਈ ਦੱਸਦੇ ਹਨ। ਤੇ ਇਹਦੇ ਲਈ ਉਹਨਾਂ ਨੇ ਬਹੁਤ ਹੀ ਕਦਮ ਚੱਕੇ ਨੇ, ਜਿਹਦੇ ਵਿੱਚ ਕਿ ਬੱਚਿਆਂ ਦੇ ਨਾਲ ਉਹ ਇੰਟਰੈਕਟ ਵੀ ਕਰਦੇ ਨੇ ਤੇ ਪੇਰੈਂਟਸ ਨੂੰ ਵੀ ਉਹਦੇ ਵਿੱਚ ਪਾਰਟੀਸਪੇਟ ਕਰਨ ਦਾ ਮੌਕਾ ਮਿਲਦਾ, ਤਾਂ ਕਿ ਉਹ ਵੀ ਉਹਨਾਂ ਦੇ ਨਾਲ ਸਹਾਈ ਹੋਣ। ਤੇ ਮੇਰੀ ਜਿਹੜੀ ਇਹ।